ਸਤਿ ਸ੍ਰੀ ਅਕਾਲ ਜੀ, ਹੋਰ ਸਭ ਠੀਕ ਠਾਕ ਹੋ? ਹੋਪ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਆਓ ਆਪਾਂ ਗੱਲ ਕਰਦੇ ਹਾਂ ਵੈਨਜ਼ੂਏਲਾ ਦੀ, ਜਿੱਥੇ ਅਮਰੀਕਾ ਨੇ ਕਬਜ਼ਾ ਕਰ ਰੱਖਿਆ ਹੈ। ਇੱਥੇ ਅਸੀਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਬਾਰੇ ਗੱਲ ਕਰਾਂਗੇ, ਜਿਨ੍ਹਾਂ ਨੇ ਆਪਣੇ ਆਪ ਨੂੰ ਵੈਨਜ਼ੂਏਲਾ ਦਾ ਕਾਰਜਕਾਰੀ ਰਾਸ਼ਟਰਪਤੀ ਘੋਸ਼ਿਤ ਕੀਤਾ ਹੈ। ਉਹਨਾਂ ਦੇ ਇਸ ਕਦਮ ਨੇ ਦੁਨੀਆ ਭਰ ਵਿੱਚ ਹਲਚਲ ਮਚਾ ਦਿੱਤੀ ਹੈ। ਇਸ ਰਿਪੋਰਟ ਵਿੱਚ ਜਾਣੋ ਕਿ ਟਰੰਪ ਅਜਿਹਾ ਕਿਉਂ ਕਰ ਰਿਹਾ ਹੈ ਅਤੇ ਉਹਨਾਂ ਦਾ ਇਹ ਕਦਮ ਕੀ ਸੁਨੇਹਾ ਦੇ ਰਿਹਾ ਹੈ। ਵੈਨਜ਼ੂਏਲਾ 'ਤੇ ਵਿਸਫੋਟਕ ਹਮਲਾ ਕਰਨ ਤੋਂ ਬਾਅਦ ਟਰੰਪ ਦਾ ਰੁਖ ਤਣਾਅ ਵਧਾ ਰਿਹਾ ਹੈ। ਮਦੁਰੋ ਦੀ ਗ੍ਰਿਫਤਾਰੀ ਤੋਂ ਬਾਅਦ ਵੀ ਅਮਰੀਕੀ ਰਾਸ਼ਟਰਪਤੀ ਦਾ ਰੁਖ ਬਦਲਿਆ ਨਹੀਂ ਹੈ। ਵੈਨਜ਼ੂਏਲਾ ਨੂੰ ਵੈਨਜ਼ੂਏਲਾ ਨੂੰ ਕੰਟਰੋਲ ਕਰਨ ਦੀ ਟਰੰਪ ਦੀ ਨਵੀਂ ਯੋਜਨਾ ਨੇ ਦੁਨੀਆ ਨੂੰ ਹੈਰਾਨ ਕਰ ਦਿੱਤਾ ਹੈ। ਡੋਨਲਡ ਟਰੰਪ ਦਾ ਵੈਨਜ਼ੂਏਲਾ ਬਾਰੇ ਨਵਾਂ ਦਾਅਵਾ ਦੁਨੀਆ ਭਰ ਵਿੱਚ ਤਣਾਅ ਦਾ ਇੱਕ ਨਵਾਂ ਸਰੋਤ ਬਣ ਗਿਆ ਹੈ। ਟਰੰਪ ਨੇ ਮਚਾਈ ਸੋਸ਼ਲ ਪਲੇਟਫਾਰਮ 'ਤੇ ਵਿਕੀਪੀਡੀਆ ਦੇ ਅਧਿਕਾਰਤ ਪੰਨੇ ਨਾਲ ਸੰਪਾਦਿਤ ਕੀਤਾ ਇੱਕ ਤਸਵੀਰ ਪੋਸਟ ਕੀਤੀ, ਜਿਸ ਵਿੱਚ ਉਹਨਾਂ ਦੇ ਅਧਿਕਾਰਤ ਚਿੱਤਰ ਦੀ ਵਰਤੋਂ ਕੀਤੀ ਗਈ। ਇਸ ਦੇ ਹੇਠਾਂ ਵੈਨਜ਼ੂਏਲਾ ਦਾ ਕਾਰਜਕਾਰੀ ਰਾਸ਼ਟਰਪਤੀ ਲਿਖਿਆ ਹੈ। ਟਰੰਪ ਨੇ ਇਹ ਪੋਸਟ ਉਸ ਸਮੇਂ ਸਾਂਝੀ ਕੀਤੀ ਜਦੋਂ ਵੈਨਜ਼ੂਏਲਾ ਦੇ ਸਾਬਕਾ ਰਾਸ਼ਟਰਪਤੀ ਨਿਕੋਲਸ ਮਦੁਰੋ ਅਮਰੀਕਾ ਦੀ ਹਿਰਾਸਤ ਵਿੱਚ ਹਨ। ਇਸ ਵੇਲੇ ਡੈਲਸੀ ਰੋਡਰਿਗਜ਼ ਕਰਾਕਸ ਵਿੱਚ ਅੰਤਰਿਮ ਰਾਸ਼ਟਰਪਤੀ ਵਜੋਂ ਸੇਵਾ ਨਿਭਾ ਰਹੇ ਹਨ। ਵੈਨਜ਼ੂਏਲਾ ਵਿੱਚ ਅੰਤਰਿਮ ਲੀਡਰਸ਼ਿਪ ਦੇਸ਼ ਸੁਪਰੀਮ ਟ੍ਰਿਬਿਊਨਲ ਆਫ ਜਸਟਿਸ ਅਤੇ ਸੰਵਿਧਾਨਕ ਉੱਤਰਾਧਿਕਾਰ ਪ੍ਰਕਿਰਿਆ ਦੇ ਤਹਿਤ ਸਥਾਪਿਤ ਕੀਤੀ ਗਈ ਸੀ। ਇਸ ਦੇ ਬਾਵਜੂਦ ਟਰੰਪ ਨੇ ਦੇਸ਼ ਦੀ ਪ੍ਰਭੂਸੱਤਾ ਦੀ ਅਣਦੇਖੀ ਕੀਤੀ ਹੈ ਅਤੇ ਆਪਣੇ ਆਪ ਨੂੰ ਕਾਰਜਕਾਰੀ ਰਾਸ਼ਟਰਪਤੀ ਹੋਣ ਦਾ ਦਾਅਵਾ ਕੀਤਾ ਹੈ, ਜਿਸ ਨਾਲ ਕਈ ਸਵਾਲ ਖੜ੍ਹੇ ਹੋਏ ਹਨ। ਇਸ ਦੌਰਾਨ ਟਰੰਪ ਅਤੇ ਡੈਲਸੀ ਨੇ ਵੀ ਗੱਲ ਕੀਤੀ, ਜਿਸ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਨੇ ਦਾਅਵਾ ਕੀਤਾ ਕਿ ਸਭ ਕੁਝ ਕਾਬੂ ਵਿੱਚ ਹੈ।
The oil infrastructure and start making money for the country.
leadership ਪੰਜਾਹ million ਲਓ ਚਾਰ ਪੁਆਇੰਟ ਦੋ ਮਿਲੀਅਨ ਇਹ ਆਪਣੇ ਭਾਰਤ 'ਤੇ ਹੈ।
And we are ready to stage a second and much larger attack if we needed to do so.
ਟਰੰਪ ਦਾ ਬਿਆਨ ਦਰਸਾਉਂਦਾ ਹੈ ਕਿ ਅਮਰੀਕਾ ਕਿਸੇ ਵੀ ਕੀਮਤ 'ਤੇ Venezuela the control ਨਹੀਂ ਗੁਆਉਣਾ ਚਾਹੁੰਦਾ ਹੈ।
We actually assumed that a second wave would, now it's probably not.
ਹਾਲਾਂਕਿ ਅੰਤਰਿਮ ਰਾਸ਼ਟਰਪਤੀ ਡੈਲਸੀ ਦਾ ਰਵੱਈਆ ਬਹੁਤ ਤਿੱਖਾ ਹੈ।
The first wave, if you'd like to call it that, the first much bigger wave that
Acaban de explotar el cuatro F.
ਹਾਲ ਹੀ ਵਿੱਚ ਉਸਨੇ ਅਮਰੀਕਾ 'ਤੇ ਤਿੱਖਾ ਹਮਲਾ ਕੀਤਾ।
United States oil companies, the biggest anywhere in the world, go in, spend billions of dollars, fix
ਡੈਲਸੀ ਨੇ ਡੋਨਲਡ ਟਰੰਪ ਦੇ ਇਰਾਦਿਆਂ ਬਾਰੇ ਗੰਭੀਰ ਸਵਾਲ ਉਠਾਏ।
ਨਸ਼ੇ ਤਸਕਰੀ, ਲੋਕਤੰਤਰ ਅਤੇ ਮਨੁੱਖੀ ਅਧਿਕਾਰ ਸਿਰਫ਼ ਬਹਾਨੇ ਹਨ। ਸਾਰਾ ਖੇਡ ਤੇਲ ਬਾਰੇ ਹੈ ਤੇ ਅਸਲ ਲਾਲਚ ਊਰਜਾ ਨਿਯੰਤਰਣ ਲਈ ਹੈ। ਅਸੀਂ ਇੱਕ ਊਰਜਾ ਪਾਵਰ ਹਾਊਸ ਹਾਂ ਅਤੇ ਇਹ ਸਾਡੀ ਸਭ ਤੋਂ ਵੱਡੀ ਸਮੱਸਿਆ ਹੈ। ਉੱਤਰ ਦਾ ਊਰਜਾ ਲਾਲਚ ਸਾਡੇ ਸਰੋਤ ਨੂੰ ਹਥਿਆਉਣਾ ਚਾਹੁੰਦਾ ਹੈ। ਇਸ ਦਾ ਮਤਲਬ ਹੈ ਕਿ ਦੋਸ਼ਾਂ ਦੀ ਆੜ ਵਿੱਚ ਤੇਲ 'ਤੇ ਨਜ਼ਰ ਹੈ ਅਤੇ ਪਿੱਛੇ ਤੋਂ ਸਹਿਯੋਗ ਨੂੰ ਕੰਟਰੋਲ ਕਰਨ ਦੀ ਸਾਜ਼ਿਸ਼ ਹੈ। ਤਿੰਨ ਜਨਵਰੀ ਨੂੰ ਸੰਯੁਕਤ ਰਾਸ਼ਟਰ ਅਮਰੀਕਾ ਨੇ ਵੈਨਜ਼ੂਏਲਾ 'ਤੇ ਹਮਲਾ ਕੀਤਾ ਤੇ ਰਾਸ਼ਟਰਪਤੀ ਨਿਕੋਲਸ ਮਦੁਰੋ ਨੂੰ ਰਾਜਧਾਨੀ ਕਰਾਕਸ ਤੋਂ ਫੜ ਲਿਆ। ਅੱਧੀ ਰਾਤ ਦੇ ਹਮਲਿਆਂ ਨੇ ਰਾਜਧਾਨੀ ਕਰਾਕਸ ਵਿੱਚ ਹਫੜਾ-ਦਫੜੀ ਮਚਾ ਦਿੱਤੀ। ਸਿਰਫ਼ ਤੀਹ ਮਿੰਟਾਂ ਵਿੱਚ ਅਮਰੀਕੀ ਫੌਜਾਂ ਨੇ ਨਾ ਸਿਰਫ਼ ਵੈਨਜ਼ੂਏਲਾ ਵਿੱਚ ਆਪਣਾ ਆਪਰੇਸ਼ਨ ਪੂਰਾ ਕੀਤਾ, ਬਲਕਿ ਰਾਸ਼ਟਰਪਤੀ ਮਦੁਰੋ ਦੇ ਸ਼ਾਸਨ ਨੂੰ ਵੀ ਖ਼ਤਮ ਕਰ ਦਿੱਤਾ। ਘਾਤਕ ਅਤੇ ਸਟੀਕ ਕਾਰਵਾਈ ਤੋਂ ਬਾਅਦ ਨਿਕੋਲਸ ਮਦੁਰੋ ਅਤੇ ਉਸ ਦੀ ਪਤਨੀ ਨੂੰ ਸੰਯੁਕਤ ਰਾਸ਼ਟਰ ਅਮਰੀਕਾ ਲਿਜਾਇਆ ਗਿਆ, ਜਿੱਥੇ ਮਦੁਰੋ ਵਿਰੁੱਧ ਕਈ ਗੰਭੀਰ ਦੋਸ਼ਾਂ 'ਤੇ ਕਾਨੂੰਨੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਹਨ, ਜਿਸ ਵਿੱਚ ਨਾਰਕੋ ਟੈਰੋਰਿਜ਼ਮ ਵੀ ਸ਼ਾਮਲ ਹੈ। ਮਦੁਰੋ ਵਿਰੁੱਧ ਕਾਰਵਾਈ ਤੋਂ ਬਾਅਦ ਟਰੰਪ ਨੇ ਦਾਅਵਾ ਕੀਤਾ ਕਿ ਸੰਯੁਕਤ ਰਾਸ਼ਟਰ ਅਮਰੀਕਾ ਹੁਣ ਵੈਨਜ਼ੂਏਲਾ ਨੂੰ ਚਲਾਏਗਾ। ਟਰੰਪ ਦੇ ਬਿਆਨ ਤੋਂ ਬਾਅਦ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਸੰਕੇਤ ਦਿੱਤਾ ਕਿ ਅਮਰੀਕਾ ਦਾ ਵੈਨਜ਼ੂਏਲਾ ਨੂੰ ਸਿੱਧੇ ਤੌਰ 'ਤੇ ਕੰਟਰੋਲ ਕਰਨ ਦਾ ਕੋਈ ਇਰਾਦਾ ਨਹੀਂ ਹੈ। ਹਾਲਾਂਕਿ ਡੋਨਲਡ ਟਰੰਪ ਦੁਆਰਾ ਆਪਣੇ ਆਪ ਨੂੰ ਕਾਰਜਕਾਰੀ ਰਾਸ਼ਟਰਪਤੀ ਐਲਾਨਣ ਤੋਂ ਬਾਅਦ ਇਹ ਸੰਕੇਤ ਮਿਲਦਾ ਹੈ ਕਿ ਅਮਰੀਕਾ ਵੈਨਜ਼ੂਏਲਾ ਨੂੰ ਜਦੋਂ ਤੱਕ ਕੰਟਰੋਲ ਕਰਦਾ ਰਹੇਗਾ, ਜਦੋਂ ਤੱਕ ਉਸ ਦੇ ਵਪਾਰਕ ਹਿੱਤ ਪੂਰੇ ਨਹੀਂ ਹੋ ਜਾਂਦੇ। ਵੈਨਜ਼ੂਏਲਾ ਕੋਲ ਦੁਨੀਆ ਭਰ ਦਾ ਸਭ ਤੋਂ ਵੱਡਾ ਕੱਚਾ ਤੇਲ ਭੰਡਾਰ ਹੈ, ਲਗਭਗ ਤਿੰਨ ਸੌ ਤਿੰਨ ਬਿਲੀਅਨ ਬੈਰਲ ਦੇ ਨਾਲ। ਸਾਊਦੀ ਅਰਬ ਦੂਜੇ ਨੰਬਰ 'ਤੇ ਹੈ ਅਤੇ ਈਰਾਨ ਤੀਜੇ ਨੰਬਰ 'ਤੇ ਹੈ। ਅਮਰੀਕਾ ਦੇ ਮੁਕਾਬਲੇ ਵੈਨਜ਼ੂਏਲਾ ਕੋਲ ਪੰਜ ਗੁਣਾ ਜ਼ਿਆਦਾ ਤੇਲ ਭੰਡਾਰ ਹਨ। ਇਹ ਤੇਲ ਦੀ ਖਾਤਰ ਸੀ ਕਿ ਅਮਰੀਕਾ ਨੇ ਵੈਨਜ਼ੂਏਲਾ ਵਿਰੁੱਧ ਹਮਲਾਵਰ ਕਾਰਵਾਈ ਕੀਤੀ। ਵੈਨਜ਼ੂਏਲਾ ਨੇ ਇਸ ਰਣਨੀਤਿਕ ਕਾਰਵਾਈ ਅੱਗੇ ਆਤਮ ਸਮਰਪਣ ਕਰ ਦਿੱਤਾ ਹੈ।
ਉਦੋਂ ਤੋਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੈਨਜ਼ੂਏਲਾ ਬਾਰੇ ਅਕਸਰ ਬਿਆਨ ਦੇ ਰਹੇ ਹਨ, ਪਰ ਹੁਣ ਉਹਨਾਂ ਦਾ ਆਪਣੇ ਆਪ ਨੂੰ ਵੈਨਜ਼ੂਏਲਾ ਦਾ ਰਾਸ਼ਟਰਪਤੀ ਐਲਾਨਣ ਇੱਕ ਨਵਾਂ ਵਿਕਾਸ ਹੈ, ਜਿਸ ਨਾਲ ਦੁਨੀਆ ਭਰ ਵਿੱਚ ਚਰਚਾ ਛਿੜ ਗਈ ਹੈ। ਸਵਾਲ ਇਹ ਹੈ, ਟਰੰਪ ਦਾ ਅਸਲ ਇਰਾਦਾ ਕੀ ਹੈ? ਟਰੰਪ ਦੇ ਇਸ ਕਾਰਨਾਮੇ ਕਰਕੇ ਸਾਰੇ ਵਿਸ਼ਵ ਵਿੱਚ ਅਫੜਾ ਤਫੜੀ ਮੱਚੀ ਹੋਈ ਹੈ। ਚੀਨ, ਰੂਸ, ਈਰਾਨ, ਦਰਸ਼ਨ ਦਕਸ਼ਣ ਕੋਰੀਆ ਅਤੇ ਭਾਰਤ ਅਤੇ ਹੋਰ ਦੇਸ਼ ਇਸ ਕਾਰਨਾਮੇ ਦੀ, ਟਰੰਪ ਦੇ ਇਸ ਤਾਨਾਸ਼ਾਹ ਗੁੰਡਾਗਰਦੀ ਦੀ ਨਿੰਦਿਆ ਕਰ ਰਹੇ ਹਨ ਅਤੇ ਪੁਨੀਤ ਈਰਾਨ ਦੇ ਰਾਸ਼ਟਰਪਤੀ ਇੱਥੋਂ ਤੱਕ ਧਮਕੀ ਦੇ ਰਹੇ ਹਨ, ਵੈਨਜ਼ੂਏਲਾ ਦੇ ਰਾਸ਼ਟਰਪਤੀ ਨੂੰ ਛੱਡ ਦਿੱਤਾ ਜਾਵੇ, ਨਹੀਂ ਤਾਂ ਫਿਰ ਅਸੀਂ ਪਿੱਛੇ ਨਹੀਂ ਹਟਾਂਗੇ, ਵੈਨਜ਼ੂਏਲਾ ਨੂੰ ਆਜ਼ਾਦ ਕਰਵਾ ਕੇ ਹਟਾਂਗੇ। ਇਸ ਕਰਕੇ ਵਿਸ਼ਵ ਯੁੱਧ ਦੇ ਸੰਕੇਤ ਬਣਦੇ ਜਾ ਰਹੇ ਹਨ, ਪਰ ਟਰੰਪ ਕਿਸੇ ਦੀ ਕੁਝ ਨਹੀਂ ਸੁਣ ਰਿਹਾ, ਆਪਣੀ ਮਨਮਰਜ਼ੀ ਕਰ ਰਿਹਾ ਹੈ। ਯੂ ਐਨ ਏ ਵੀ ਚੁੱਪ ਹੈ। ਇਸ ਕਰਕੇ ਤਣਾਅ ਵੱਧ ਰਿਹਾ ਹੈ, ਵਿਸ਼ਵ ਯੁੱਧ ਵੱਲ ਵੱਧ ਰਿਹਾ ਹੈ ਸਭ ਕੁਛ। ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਲੱਗਦਾ ਬੈਲ ਆਈਕਨ ਦਾ ਬਟਨ ਦਬਾ ਦਿਓ ਅਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ। ਅਤੇ ਲਾਇਕ ਤੇ ਕਮੈਂਟਾਂ ਵਿੱਚ ਦੱਸੋ ਤੁਹਾਨੂੰ ਇਹ ਟਰੰਪ ਦਾ ਰਵੱਈਆ ਕਿਵੇਂ ਲੱਗਿਆ। ਧੰਨਵਾਦ।